ਕੇ ਵੀ ਇਹ ਸਾਰੇ ਪ੍ਰੂਫ ਦਿਖਾ ਕੇ ਫਰਜ਼ ਤੁਹਾਡਾ ਬਣਦਾ ਸੀ, ਤੇ ਜੇ ਮੈਂ ਚੱਕਦਾ ਤੁਸੀਂ ਕਹਿੰਦੇ ਆਪਸੀ ਲੜਾਈ ਹੈ। ਮਤਲਬ ਬੜੀ ਮਤਲਬ ਕਿ ਮੈਨੂੰ ਦੁੱਖ ਹੋਇਆ ਇਸ ਵਾਰ।
ਬਾਠ ਸਾਹਿਬ, ਬਾਠ ਸਾਹਿਬ, ਤੁਹਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਤੁਸੀਂ ਕਲੀਅਰ ਕੱਟ ਨਹੀਂ ਕਹਿ ਰਹੇ, ਤੁਸੀਂ ਗੋਲਮੋਲ ਢੰਗ ਨਾਲ ਕਹਿ ਰਹੇ ਹੋ। ਅਸੀਂ ਇਹ ਸਮਝੀਏ ਕਿ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਕਰਪਸ਼ਨ ਜ਼ਿਲ੍ਹੇ 'ਚ ਜਾਂ ਬਰਨਾਲੇ 'ਚ ਹੋ ਰਹੀ ਆ, ਉਹ ਮੀਤ ਹੇਅਰ ਦੀ ਸ਼ਹਿ ਤੇ ਹੋ ਰਹੀ ਹੈ?
ਬਿਲਕੁਲ ਹੋ ਰਹੀ ਹੈ ਜੀ। ਤੁਸੀਂ ਦੇਖੋ ਮਤਲਬ ਕਿ ਜਦੋਂ ਉਹਨਾਂ ਦੇ ਜਿਹੜੀ ਉਹਨਾਂ ਨੇ ਸੁਸਾਇਟੀ ਬਣਾਈ ਆ, ਉਹਨਾਂ ਦੇ ਕਲਾਸਮੇਟ ਨੇ ਜਸ਼ਨ ਜੋਤ, ਫਿਰ ਇਦੋਂ ਵੱਡੀ ਸ਼ੈ ਕੀ ਹੁੰਦੀ ਹੈ?
ਬਾਠ ਸਾਹਿਬ, ਫਿਰ ਇਹਦੇ ਵਾਸਤੇ ਆਪਾਂ ਕਿਤੇ ਹਾਈ ਕੋਰਟ, ਕਿਸੇ ਹੋਰ ਅ, ਸੰਸਥਾ ਕੋਲੇ ਜਾਵਾਂਗੇ ਜਾਂ ਸੰਘਰਸ਼ ਵਿੱਢਾਂਗੇ?
ਦੇਖੋ ਜੀ, ਸੰਘਰਸ਼ ਵਿੱਢਾਂਗੇ
ਇਹ ਆਪਣੇ ਮੂਹਰੇ ਹੋਈ ਜਾਂਦਾ ਸਾਰਾ ਕੁਝ।
ਬਾਠ ਸਾਹਿਬ, ਇੱਕ ਸਵਾਲ ਇਹ ਸੀਗਾ ਕਰਪਸ਼ਨ ਤੇ।
ਬਾਈ ਜੀ, ਲੋਕਾਂ ਦੀ ਕਚਹਿਰੀ 'ਚ ਲੈ ਕੇ ਜਾਵਾਂਗੇ, ਸੰਘਰਸ਼ ਵਿੱਢਾਂਗੇ, ਠੀਕ ਹੈ। ਜੇ ਇਹ ਤੇ ਨੱਥ ਨਾ ਪਈ ਤਾਂ ਆਪਾਂ ਹਰ ਹਰ ਸੰਘਰਸ਼ ਕਰਾਂਗੇ, ਹਰ ਹੀਲੇ ਹਰ ਸੰਘਰਸ਼ ਕਰਾਂਗੇ।
ਇਹ
ਬਾਈ ਧਨੌਲੇ ਦਾ ਕੀ ਮੈਟਰ ਆ, ਉਹ ਵੀ
ਬਾਦਲ
ਕਰਪਸ਼ਨ ਦੀ ਗੱਲ ਕਰ ਰਹੇ ਆਪਾਂ,
ਦੱਸ
ਸਰਕਾਰ ਬਾਦਲ ਸਰਕਾਰ ਨੇ ਇੱਕ ਭ੍ਰਸ਼ਟਾਚਾਰ ਦਾ ਨੰਬਰ ਵੀ ਦਿੱਤਾ ਹੋਇਆ, ਉਹ ਉਹਦੇ ਤੇ ਕੰਪਲੇਂਟ ਕੀਤੀ ਹੈ?
ਤੁਹਾਡੇ ਨਾਲ ਵਾਈਸ ਪ੍ਰਧਾਨ ਵੀ, ਤੁਹਾਡੇ ਨਾਲ ਵਾਈਸ ਪ੍ਰਧਾਨ ਬੈਠੇ ਨੇ।
ਪਾਇਆ ਜੀ, ਉਹਦੇ ਪਾਇਆ, ਸਾਰਾ ਕੁਝ ਪਾਇਆ,
ਸੀਐਮ ਪੋਰਟਲ ਵੀ ਬਣਿਆ ਹੋਇਆ ਹੈ।
ਐ ਬਾਠ ਸਾਹਿਬ, ਤੁਹਾਡੇ ਨਾਲ ਮੁੰਦਰੀ ਬੈਠੇ ਨੇ ਵਾਈਸ ਪ੍ਰਧਾਨ ਧਨੌਲੇ ਦੇ, ਨੱਬੇ ਲੱਖ ਦਾ ਆਪਾਂ ਗੱਲ ਕਰ ਰਹੇ ਹਾਂ।
ਪਾਇਆ ਜੀ, ਸਾਰਾ ਕੁਝ ਪਿਆ।
ਠੇਕੇਦਾਰ ਦਸ ਵੀਹ ਵੀਹ ਤੀਹ ਪਰਸੈਂਟ ਲੈਸ ਪਾਉਂਦੇ ਨੇ। ਉਸ ਤੋਂ ਬਾਅਦ ਜਿਹੜਾ ਹਿਸਾਬ ਕਿਤਾਬ ਹੈ ਕਮੇਟੀਆਂ ਦਾ, ਉਹ ਮੁੰਦਰੀ ਸਾਹਿਬ ਦੱਸ ਸਕਦੇ ਨੇ ਵੀ ਕਿੰਨਾ ਚੱਲਦਾ ਇਹ, ਤੇ ਲੈਸ ਪਾਇਆ ਹੋਵੇ ਜਾਂ ਨਾ ਪਾਇਆ ਹੋਵੇ, ਉਹਨੇ ਲੈਣਾ ਹੀ ਲੈਣਾ ਠੇਕੇਦਾਰ ਤੋਂ।
ਧਨੌਲੇ ਵਾਲੇ
ਉਹ ਵੀ ਬੜਾ ਖਰਾਬ ਖੁਲਾਸਾ ਕਰਾ ਦਿਓ।
ਮੌਜੂਦਾ ਐਸਡੀਐਮ ਹੈਗੇ ਨੇ ਸਾਰਾ ਕੁਝ।
ਬਸ ਐਂ ਬੋਲਦੇ, ਉੱਚੀ ਬੋਲਦੇ ਬਾਈ ਜੀ, ਉੱਚੀ ਬੋਲਦੇ, ਐਂ ਬੋਲਦੇ।
ਹਾਂ, ਬੋਲ
ਮਾਈਕ ਲੈ ਲਓ, ਮਾਈਕ ਮਾਈਕ ਮਾਈਕ
ਮੁੰਦਰੀ ਜੀ, ਪਹਿਲਾਂ ਤਾਂ ਇਹ ਗੱਲ ਦੱਸਿਓ, ਜਿਹੜਾ ਇੱਕ ਮਿੰਟ ਜੀ, ਜਿਹੜਾ ਕਮਿਸ਼ਨ ਚੱਲਦਾ ਨਗਰ ਕੌਂਸਲ ਦੇ ਵਿੱਚ, ਉੱਪਰ ਲੈ ਕੇ ਥੱਲੇ ਦਾ ਕਿੰਨੇ ਪਰਸੈਂਟ ਜਾਂਦਾ?
ਤੁਸੀਂ ਕਿਉਂ ਵਿਰੋਧ ਕੀਤਾ ਬਾਈ ਜੀ? ਕੀ ਮਸਲਾ ਹੋਇਆ? ਤੁਸੀਂ ਪਾਰਟੀ ਕਿਉਂ ਛੱਡੀ? ਇਹ ਸਾਰੀ ਡਿਟੇਲ ਬਰੀਫ ਦੇ ਦਿਓ।
ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਜੀ, ਜਿੰਨੇ ਸੱਜਣ ਪਹੁੰਚੋ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਗੱਲ ਇਹ ਹੈ ਵੀ ਮੈਨੂੰ ਤਕਰੀਬਨ ਤਿੰਨ ਕੁ ਮਹੀਨੇ ਪਹਿਲਾਂ ਹੀ ਵਾਈਸ ਪ੍ਰਧਾਨਗੀ ਦੀ ਕੁਰਸੀ ਤੇ ਬਿਠਾਇਆ ਗਿਆ ਆਮ ਆਦਮੀ ਪਾਰਟੀ ਨੇ। ਦੇਖੋ, ਪਹਿਲਾਂ ਮੈਂ ਇੱਕ ਕਾਉਂਸਲਰ ਸੀ, ਓਨੀ ਪਾਵਰ ਨਹੀਂ ਸੀ। ਜੇ ਜਦੋਂ ਉੱਥੇ ਅਸੀਂ ਬੈਠਣ ਲੱਗੇ, ਸਾਨੂੰ ਉੱਥੋਂ ਜਾਣਕਾਰੀ ਮਿਲਣ ਲੱਗੀ, ਹੌਲੀ ਹੌਲੀ ਮੁਲਾਜ਼ਮਾਂ ਤੋਂ ਪਤਾ ਲੱਗਣ ਲੱਗਿਆ ਵੀ ਕੀ ਕਰਦੇ ਨੇ, ਕੀ ਨਹੀਂ ਕਰਦੇ। ਹੁਣ ਵੀਹ ਕਰੋੜ ਦੀ ਸ਼ਹਿਰ ਦੇ ਵਿੱਚ ਗ੍ਰਾਂਟ ਆਈ ਹੋਵੇ, ਨਗਰ ਸਾਡਾ ਮੰਨ ਕੇ ਚਲੋ ਤੇਰਾਂ ਹਜ਼ਾਰ ਦੀ ਲੋਕਾਂ ਦੀ ਆਬਾਦੀ ਹੈ, ਕੋਈ ਓਡਾ ਮੰਨ ਕੇ ਚਲੋ ਸ਼ਹਿਰ ਨਹੀਂ ਹੈਗਾ ਵੀ ਜਿਹਨੂੰ ਅਸੀਂ ਕਹੀਏ ਵੀ ਵੀਹ ਕਰੋੜ ਰੁਪਈਆ ਲੱਗ ਜੇ। ਕੋਈ ਪਟਿਆਲਾ ਸ਼ਹਿਰ ਨਹੀਂ ਹੈਗਾ, ਕੋਈ ਲੁਧਿਆਣਾ ਨਹੀਂ, ਕੋਈ ਬਰਨਾਲਾ ਨਹੀਂ, ਉਹ ਇੱਕ ਛੋਟਾ ਜਿਹਾ ਸ਼ਹਿਰ ਹੋਵੇ, ਵੀਹ ਕਰੋੜ ਦੀ ਗ੍ਰਾਂਟ ਮਿਲ ਗਈ ਹੋਵੇ। ਮੈਨੂੰ ਲੱਗਦਾ ਵੀ ਸ਼ਾਇਦ ਪਤਾ ਨਹੀਂ ਤਾਂ ਸਾਡੇ ਪ੍ਰਧਾਨ ਜੀ ਉਛਲ ਗਏ ਐਡੀ ਵੱਡੀ ਗ੍ਰਾਂਟ ਦੇਖ ਕੇ। ਉਹ ਜਿਹੜੀ ਹੁਣ ਕੰਮਾਂ ਕਾਰਾਂ ਦੀ ਗੱਲ ਕਰਦੇ ਹਾਂ ਅਸੀਂ, ਵੀਹ ਕਰੋੜ ਰੁਪਈਆ ਲੈ ਕੇ ਵੀ ਮੰਨ ਕੇ ਚਲੋ ਸਾਨੂੰ ਸੰਤੁਸ਼ਟੀ ਨਹੀਂ ਮਿਲੀ। ਸਾਡੇ ਪ੍ਰਧਾਨ ਜੀ ਦਾ ਉੱਥੇ ਸਬਰ ਆ ਜਿਹੜਾ, ਉਹ ਮੰਨ ਕੇ ਚਲੋ ਜਮੀ ਹਿੱਲ ਗਿਆ। ਹੁਣ ਸਾਡੇ ਪਿੱਛੇ ਗੱਗੀ ਵੀਰ ਜੀ ਖੜੇ ਨੇ, ਇਹਨਾਂ ਨੇ ਕਈ ਠੇਕੇਦਾਰਾਂ ਦੀਆਂ ਇਨਕੁਆਰੀਆਂ ਲਵਾਈਆਂ ਹੋਈਆਂ ਨੇ, ਉਹਨਾਂ ਨੂੰ ਰਿਕਵਰੀ ਵੀ ਪਈ ਆ ਸੋਲਾਂ ਸੋਲਾਂ ਸਤਾਰਾਂ ਅਠਾਰਾਂ ਲੱਖ ਦੀ। ਪਰ ਮੈਂ ਗੱਲ ਇਹ ਵੀ ਬੇਨਤੀ ਕਰਦਾ, ਇਕੱਲੇ ਠੇਕੇਦਾਰਾਂ ਦਾ ਵੀ ਕਸੂਰ ਨਹੀਂ ਹੈਗਾ। ਜਦੋਂ ਇੱਕ ਬੰਦੇ ਨੇ ਤੇਤੀ ਪਰਸੈਂਟ ਲੈਸ ਪਾਤਾ ਜੀ, ਉਦੋਂ ਬਾਅਦ ਉਹ ਤੋਂ ਅਸੀਂ ਪੰਜ ਪੰਜ ਦਸ ਦਸ ਪਰਸੈਂਟ ਅਸੀਂ ਪ੍ਰਧਾਨ ਮੰਗਣ ਲੱਗ ਗਏ, ਉਦੋਂ ਬਾਅਦ ਉਹਨਾਂ ਨੂੰ ਟੈਕਸ ਵੀ ਪੈਣਾਗਾ, ਤਾਂ ਉੱਥੇ ਧਨੌਲੇ ਲੱਗਣਾ ਕੀ ਆ? ਜੇ ਇੱਕ ਲੱਖ ਉਹਦੇ ਵਿੱਚ ਤੋਂ ਪੰਜਾਹ ਹਜ਼ਾਰ ਹੀ ਰਹਿ ਗਿਆ, ਤੇ ਪੰਜਾਹ ਹਜ਼ਾਰ ਦੇ ਵਿੱਚ ਅਗਲਾ ਰੇਤਾ ਹੀ ਪਾਊਗਾ ਜੀ ਉੱਥੇ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਉਹ ਬੱਟਾ ਕਿੱਥੋਂ ਪਾ ਦੂਗਾ, ਉਹ ਗੜਕਾ ਕਿੱਥੋਂ ਪਾ ਦੂਗਾ, ਕਿੱਥੇ ਉਹ ਮਿਕਸਚਰ ਨਾਲ ਮਾਲ ਪਾ ਦੂਗਾ, ਕਿੱਥੇ ਉਹ ਇੰਟਰਲੋਕ ਵਧੀਆ ਪਾ ਦੂਗਾ? ਉੱਥੇ ਤਾਂ ਧਾਂਦਲੀਆਂ ਹੋਣੀਆਂ ਹੀ ਹੋਣੀਆਂ ਨੇ।
ਇਹ ਦਸ ਪਰਸੈਂਟ ਕਮਿਸ਼ਨ ਪ੍ਰਧਾਨ ਦਾ ਇਕੱਲੇ ਦਾ?
ਪਰ ਕਿਤੇ ਹਾਂਜੀ ਹਾਂ
ਤੁਸੀਂ ਮੀਤ ਹੇਅਰ ਵੇਲੇ ਮੁੱਦਾ
ਇਕੱਲੇ ਪ੍ਰਧਾਨ ਦਾ ਨਹੀਂ, ਇਕੱਲਾ
ਲੈਂਦੇ ਨੇ ਜੀ, ਪ੍ਰਧਾਨ
ਤੁਸੀਂ ਮੀਤ ਹੇਅਰ ਵੇਲੇ ਮੁੱਦਾ
ਪ੍ਰਧਾਨ ਕੇ ਸਾਰੇ
ਲੈਂਦੇ ਨੇ ਜੀ। ਬਾਕੀ ਤਾਂ ਚਲੋ ਗਾਹਾਂ ਵਾਲਾ ਤਾਂ ਉਹਨਾਂ ਨੂੰ ਪਤਾ ਹੈਗਾ, ਉਹਨਾਂ ਨੂੰ ਗਾਹਾਂ ਵਾਲਿਆਂ ਨੂੰ ਪਤਾ।
ਤੁਸੀਂ ਮੀਤ ਹੇਅਰ ਵੇਲੇ ਮੁੱਦਾ ਚੱਕਿਆ ਜੀ?
ਹਾਂਜੀ, ਨਹੀਂ, ਵਾਈਸ ਪ੍ਰਧਾਨ ਨੂੰ ਮਿਲਦਾ ਹੀ ਨਹੀਂ ਜੀ।
ਵਾਈਸ ਪ੍ਰਧਾਨ ਵੀ ਲੈਂਦਾ, ਇਕੱਲਾ ਪ੍ਰਧਾਨ ਹੀ?
ਨਾ ਵਾਈਸ ਪ੍ਰਧਾਨ ਤਾਂ ਇੱਕ ਐਮਸੀਆਂ ਦਾ। ਇੱਕ ਮੇਰੀ ਗੱਲ ਸੁਣੋ, ਜਿਹੜਾ ਵਾਈਸ ਪ੍ਰਧਾਨ ਆ ਨਾ ਉਹਦੇ ਕਿਤੇ ਸਾਈਨ ਹੋਣੇ ਨੇ। ਮੇਰੀ ਗੱਲ ਸੁਣੋ, ਇੱਕ ਚੈੱਕ ਦੇ ਸਾਈਨ ਹੋਣੇ ਨੇ, ਉਹ ਈਓ ਸਾਹਿਬ ਦੇ ਹੋਣੇ ਨੇ ਜਾਂ ਪ੍ਰਧਾਨ ਦੇ ਹੋਣੇ ਨੇ।
ਉੱਥੇ ਸਾਡੇ ਲੇਡੀਜ਼ ਨੇ ਪ੍ਰਧਾਨ, ਉਹਨਾਂ ਦੇ ਸਾਈਨ ਹੋਣੇ ਨੇ। ਜੇ ਵਾਈਸ ਪ੍ਰਧਾਨ ਦੇ ਸਾਈਨ ਹੋਣਗੇ ਫਿਰ ਅਗਲਾ ਠੇਕੇਦਾਰ ਕਹੂਗਾ। ਪਰ ਮੈਨੂੰ ਲੱਗਦਾ ਵੀ ਮੈਂ ਅੱਜ ਤੱਕ ਕਿਸੇ ਤੋਂ ਕਮਿਸ਼ਨ ਲੈਤਾ ਨਹੀਂ ਤੇ ਲੈਣਾ ਵੀ ਨਹੀਂ। ਹੁਣ ਸਾਰਿਆਂ ਨੂੰ ਮੈਂ ਦੱਸਦਾ, ਮੇਰੀ ਬੇਨਤੀ ਸੁਣੋ ਜੀ, ਮੇਰਾ ਹਲਵਾਈ ਦਾ ਕੰਮ ਆ, ਬੜੇ ਗਰੀਬ ਘਰੋਂ ਉੱਠ ਕੇ ਮੈਂ ਕੰਮ ਹਜੇ ਵੀ ਮੇਰਾ ਕੈਟਰਿੰਗ ਦਾ ਕਰਦਾ।
ਤੁਸੀਂ ਅੱਜ ਕਿਉਂ ਪਹੁੰਚੇ?
ਮੈਂ ਦੱਸਦਾ ਵੀ ਮੈਂ ਵਿਆਹ ਸ਼ਾਦੀਆਂ ਦੇ ਇੱਥੇ ਬੈਠੇ ਨੇ ਆ ਵੀਰ ਜੀ ਸਾਹਮਣੇ, ਇਹਨਾਂ ਦੇ ਵੀ ਕਈ ਪ੍ਰੋਗਰਾਮ ਲਾਏ ਨੇ, ਮੇਰਾ ਅੱਜ ਵੀ ਹਲਵਾਈਆਂ ਦਾ ਕੰਮ ਚੱਲਦਾ। ਜੇ ਬਾਈ ਜੀ ਮੈਨੂੰ ਕਮਿਸ਼ਨ ਮਿਲਦਾ ਹੁੰਦਾ ਫਿਰ ਮੇਰੇ ਕੋਲੋਂ ਜਿਹੜੀ ਮੈਂ ਮੰਨ ਕੇ ਚਲੋ ਪੰਜ ਗੱਡੀ ਦਸ ਹਜ਼ਾਰ ਬਾਰਾਂ ਹਜ਼ਾਰ ਕਿਸ਼ਤ ਤੇ ਲਈ ਹੈ ਨਾ, ਉਹ ਕਿਸ਼ਤ ਤੇ ਲੈਣ ਦੀ ਲੋੜ ਨਹੀਂ, ਮੇਰਾ ਵੀ ਦਿਲ ਕਰਦਾ ਨੋਵਾ 'ਚ ਜਾਵਾਂ।
ਮੁੰਦਰਾ ਜੀ, ਕਿਤੇ ਛੱਡਣ ਦਾ ਕਾਰਨ ਆਹੀ ਤਾਂ ਨਹੀਂ ਬਣਾ ਤੁਹਾਨੂੰ ਨਹੀਂ ਮਿਲਿਆ ਕਮਿਸ਼ਨ?
ਨਹੀਂ ਨਹੀਂ ਬਾਈ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਚੱਕਰ ਕੀ ਆ, ਮੈਂ ਲੰਬੇ ਟਾਈਮ ਤੋਂ ਪਾਰਟੀ ਨੂੰ ਕਹਿ ਰਿਹਾ ਵੀ ਧਨੌਲਾ ਮੰਨ ਕੇ ਚਲੋ ਸੇਫ ਨਹੀਂ ਹੈਗਾ ਜੀ। ਜਾਂ ਤਾਂ ਇਹ ਆ ਵੀ ਇਹਨਾਂ ਨੂੰ ਘੂਰੋ, ਜਾਂ ਇਹਨਾਂ ਨੂੰ ਇਹ ਕਰੋ ਵੀ ਇਹਨਾਂ ਨੂੰ ਬੈਕ ਤੇ ਕਰੋ, ਕਿਸੇ ਵਧੀਆ ਬੰਦੇ ਨੂੰ ਚੁਣ ਲਓ। ਸਾਡੇ ਕੋਲੇ ਉੱਥੇ ਦਸ ਐਮ ਸੀ ਨੇ ਜੀ ਆਮ ਆਦਮੀ ਪਾਰਟੀ ਦੇ। ਕੋਈ ਜ਼ਰੂਰੀ ਨਹੀਂ ਹੈਗਾ ਵੀ ਸੁੱਖਵਿੰਦਰ ਸਿੰਘ ਮੁੰਦਰੀ ਵਾਈਸ ਪ੍ਰਧਾਨ ਇਸ ਨੂੰ ਪਾਵਰਾਂ ਦੇਣੀਆਂ ਨੇ, ਤੁਸੀਂ ਕਿਸੇ ਨੂੰ ਹੋਰ ਦੇ ਦਿਓ, ਕੋਈ ਵਧੀਆ ਢੰਗ ਨਾਲ ਚਲਾ ਲਈਏ। ਹੁਣ ਰੋਜ਼ ਦੀਆਂ ਇਨਕੁਆਰੀਆਂ ਨੇ, ਵੀਹ ਤੋਂ ਬਾਈ ਕਰੋੜ ਰੁਪਈਆ ਸ਼ਹਿਰ ਦੇ ਵਿੱਚ ਆਇਆ, ਸ਼ਹਿਰ ਫਿਰ ਸਾਡਾ ਤਰਾਹ ਤਰਾਹ ਕਰੀ ਜਾਂਦਾ, ਕੋਈ ਪਾਣੀ ਲੰਘਣ ਦਾ ਸਿਸਟਮ ਨਹੀਂ। ਹੁਣ ਗੰਦੇ ਨਾਲੇ ਦੀ ਗੱਲ ਕਰਦਾ ਮੈਂ, ਜਿਹੜਾ ਮਤਾ ਬਾਈ ਜੀ ਅਸੀਂ ਤੀਜੇ ਮਹੀਨੇ 'ਚ ਪਾ ਕੇ ਚੌਥੇ ਮਹੀਨੇ 'ਚ ਪੰਜਵੇਂ ਮਹੀਨੇ 'ਚ ਅਸੀਂ ਨਾਲੇ ਦੀ ਸਫਾਈ ਕਰਾਉਣੀ ਆ, ਉਹ ਸਾਨੂੰ ਐਮਰਜੈਂਸੀ ਕੋਟੇ 'ਚੋਂ ਕਰਾਉਣਾ ਪੈਂਦਾ ਆ ਕੇ ਟਾਈਮ ਤੇ, ਉਹਦੇ ਫਿਰ ਗਲਤ ਫਲਤ ਬਿੱਲ ਵੀ ਨਿਕਲਦੇ ਨੇ। ਹੁਣ ਪਿਛਲੀ ਸਾਲ ਅਸੀਂ ਨੌ ਲੱਖ ਰੁਪਈਏ ਦੇ ਵਿੱਚ ਛੇ ਲੱਖ ਸੌਰੀ ਛੇ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਨਾਲਾ ਸਾਫ਼ ਕਰਾਉਣੇ ਆ ਜੀ। ਉਦੋਂ ਬਾਅਦ ਉਹ ਆ ਕੇ ਮੂਹਰਲੇ ਸਾਲ ਦੇ ਵਿੱਚ ਦਮ ਤੋੜ ਦਿੰਦਾ। ਆ ਕੇ ਜਦੋਂ ਅਸੀਂ ਉੱਥੇ ਆਉਣੇ ਆ, ਉੱਥੇ ਦੁਕਾਨਾਂ ਦੇ ਮੂਹਰੇ ਫੇਰ ਨਾਲੇ ਦਾ ਪਾਣੀ, ਨਾਲੇ ਦੀ ਸਫਾਈ ਫੇਰ ਕਰੋ ਜੀ, ਚਾਰ ਕੁ ਪੰਜੇ ਉੱਥੇ ਮਾਰਤੇ ਉੱਥੇ ਮਾਰਤੇ, ਇੱਥੋਂ ਦਸ ਹਜ਼ਾਰ ਦਾ ਬਿੱਲ ਆਗਾ, ਉੱਥੇ ਪੰਜਾਹ ਹਜ਼ਾਰ ਬਿੱਲ ਪਾ ਦਿਓ ਜੀ। ਇਹ ਹਰਕਤਾਂ ਨੇ। ਦੇਖੋ, ਇਹ ਅਸੀਂ ਲੰਬੇ ਟਾਈਮ ਤੋਂ ਪਾਰਟੀ ਨੂੰ ਕਹਿ ਰਹੇ ਹਾਂ।
ਤੁਸੀਂ ਕਿਹਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਗਾ?
ਮੈਂ ਮੈਂ ਹਰਿੰਦਰ ਬਾਈ ਦੇ ਧਿਆਨ 'ਚ ਲਿਆਂਦਾ ਜੀ, ਮੀਤ ਬਾਈ ਦੇ ਵੀ ਧਿਆਨ 'ਚ ਲਿਆਂਦਾ, ਸਾਡੇ ਇੱਥੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਨੇ ਉਹਨਾਂ ਦੇ ਵੀ ਧਿਆਨ 'ਚ ਲਿਆਂਦਾ, ਭੰਗੂ ਜੀ ਦੇ, ਤੇ ਸਾਡੇ ਮੰਨੇ ਦੇ ਧਿਆਨ 'ਚ ਵੀ ਲਿਆਂਦਾ ਚੇਅਰਮੈਨ ਸਾਹਿਬ ਦੇ, ਕਿ ਸਰ ਇੱਥੇ ਕੁਛ ਨਾ ਕੁਛ ਧਾਂਦਲੀਆਂ ਹੋ ਰਹੀਆਂ ਨੇ, ਵੱਡੇ ਲੈਵਲ ਤੇ ਹੋ ਰਹੀਆਂ ਨੇ, ਛੋਟੇ ਛੋਟੀਆਂ ਤਾਂ ਹੋ ਹੀ ਰਹੀਆਂ ਨੇ, ਵੱਡੀਆਂ ਵੀ ਹੋ ਰਹੀਆਂ ਨੇ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵਾਈਸ ਪ੍ਰਧਾਨ ਵਾਈਸ ਪ੍ਰਧਾਨ ਬਣਾਇਆ?
ਮੈਨੂੰ ਤਕਰੀਬਨ ਤਿੰਨ ਕੁ ਮਹੀਨੇ ਹੋਏ ਨੇ ਜੀ। ਹਾਂਜੀ, ਤਿੰਨ ਮਹੀਨੇ ਹੋਏ ਨੇ।
ਪਹਿਲਾਂ ਤੁਸੀਂ ਐਮਸੀ?
ਪਹਿਲਾਂ ਮੈਂ ਐਮ ਸੀ ਸੀਗਾ। ਤਿੰਨ ਕੁ ਮਹੀਨੇ ਮੈਨੂੰ ਲਗਾਤਾਰ ਉੱਥੇ ਬਹਿੰਦੇ ਨੂੰ ਵੀ ਹੋ ਗਏ। ਗੱਗੀ ਜੀ ਸਾਡੇ।